ਲਓ ਜੀ, ਚਾਹ ਆ ਗਈ ਆਪਣੀ।
ਚੈੱਕ ਕਰੋ ਖੋਇਆ।
ਨਾਲ ਜਿਹੜਾ ਖੋਇਆ ਬਣਾਇਆ ਹੈ।
ਆਹ ਤੇ ਟੁੱਟਣ ਨਹੀਂ ਡਿਆ ਲੈ। ਇਹ ਨੀ ਪੇਸੇ ਪੂਸੇ ਦੇ ਬਣ।
ਹਾਂ ਹਾਂ, ਪੈਸੇ ਨਹੀਂ ਬਣੇ। ਰਾਤੀ ਨੂੰ ਬਾਰਾਂ ਇੱਕ ਵੱਜ ਗਿਆ ਖੋਇਆ ਬਣਾਉਂਦਿਆਂ ਨੂੰ। ਕੀ ਕਹਿੰਦੇ ਆ?
ਖੋਇਆ ਇਦਾਂ ਹੀ ਖਾ ਲਿਆ ਕਰਨਾ, ਪੀਸ ਨੂੰ ਰਹਿਣ ਦੋ।
ਉਹਨਾਂ ਦੇ ਪੀਸ ਨਹੀਂ ਨਿਕਲਣੇ, ਇਦਾਂ ਹੀ ਚੂਰ ਪੂਰ ਚੱਲਣ ਤੋਂ।
ਸਖਤ ਬਹੁਤ ਵਾ।
ਹੂੰ।
ਇਹ ਤੇ ਇਦਾਂ ਚੱਲੂਗਾ। ਹੂੰ।
ਇੱਧਰ ਰਗੜੀ ਜਾ ਰਹੀ ਗੋਭੀ।
ਪਰਾਂਠੇ ਗੋਭੀ ਵਾਲੇ।
ਹੂੰ।
ਪਰਾਂਠੇ ਬਣਾਈਏ ਗੋਭੀ ਵਾਲੇ, ਪਰਾਂਠੇ ਬੜੇ ਚੱਲਦੇ, ਕਦੀ ਆਲੂ ਵਾਲੇ, ਕਦੀ ਮੂਲੀਆਂ ਵਾਲੇ, ਕਦੀ ਗੋਭੀ ਵਾਲੇ।
ਚਲੋ।
ਇਹੋ ਕੁਝ ਹੀ ਆ, ਗੋਭੀ ਗਾਭੀ ਗਾਜਰਾਂ ਗੁਜਰਾਂ, ਇਹੋ ਕੁਝ ਆਉਂਦਾ ਸਿਆਲ ਵਿੱਚ।
ਮੈਂ ਚੱਲਾਂ ਸ਼ਹਿਰ ਨੂੰ ਤੇ ਟਾਈਮ ਹੋ ਗਿਆ ਬਾਰਾਂ ਇੱਕ ਵਜੇ ਦਾ। ਥੋੜ੍ਹਾ ਕੰਮ ਜ਼ਰੂਰੀ ਸੀ ਉੱਥੇ ਘਰੇ ਉੱਧਰ ਕੰਮ ਕਰਾਉਣ ਵਾਲਾ ਤੇ ਉਹ ਥੋੜ੍ਹਾ ਸਮਾਨ ਜਿਹਾ ਇਕੱਠਾ ਕਰਨਾ ਸੀ ਤੇ ਇੱਕ ਦੋ ਦਿਹਾੜੀਆਂ ਦਾ ਕੰਮ ਰਹਿ ਗਿਆ ਉੱਥੇ ਤੇ ਮੈਂ ਜਾ ਰਿਹਾ, ਮੈਂ ਤੇ ਡੈਡੀ ਨੇ ਜਾਣਾ। ਤੇ ਇੱਧਰ ਪਕੌੜੇ ਚੱਲ ਰਹੇ ਨੇ।
ਬੜੇ ਸਵਾਦ ਬਣਾਏ।
ਹੈਂ, ਸਵਾਦ ਆ?
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ, welcome, good morning, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਤੇ ਮੈਂ ਜਾ ਰਿਹਾ ਲੱਕੜ ਮੰਡੀ, ਉਹ ਤੋਂ ਆਪਣੇ ਉੱਧਰ ਘਰ ਵਾਸਤੇ ਚੁਗਾਠਾਂ ਇੱਕ ਦੋ ਬਣਾਉਣੀਆਂ, ਤਿੰਨ ਕੁ ਚੁਗਾਠਾਂ ਤੇ ਉਹਦੇ ਵਾਸਤੇ ਲੱਕੜ ਲੈ ਆਈਏ ਮੈਂ ਕਿਹਾ। ਤੇ ਲੱਕੜ ਮੰਡੀ ਲੱਕੜ ਚਰਾ ਕੇ ਵੇਖਦੇ ਹਾਂ, ਉੱਥੇ ਕੜੀਆਂ ਮਿਲਦੀਆਂ ਕਿ ਲੱਕੜ ਮਿਲਦੀ ਕਪੂਰ ਸਾਲ ਦੀ। ਕਪੂਰ ਸਾਲ ਦੀ ਦਾ ਕੀ ਰੇਟ ਵਾ, ਕਿਉਂਕਿ ਬਣਾਏ ਨੂੰ ਕਾਫੀ ਚਿਰ ਹੋ ਗਿਆ, ਅਸੀਂ ਕਦੀ ਚੁਗਾਠਾਂ ਚੁਗਾਠਾਂ ਦਾ ਕੰਮ ਘੱਟ ਹੀ ਕੀਤਾ ਵੈਸੇ। ਹੋ ਗਏ ਮੇਰੇ ਖਿਆਲ ਜ਼ਿਆਦਾ ਨਹੀਂ ਪੰਜ ਸੱਤ ਸਾਲ ਹੋ ਗਏ ਨੇ ਹੈ ਨਾ। ਜ਼ਿਆਦਾ ਪਲਾਈਵੁੱਡ ਦਾ ਹੀ ਕਰੀਦਾ ਵਾ। ਅਤੇ ਬਾਕੀ ਚੁਗਾਠਾਂ ਦੇਖਾਂਗੇ, ਪਲਾਈਵੁੱਡ ਦੀਆਂ ਲਾ ਦਾਂਗੇ ਅਤੇ ਇੱਕ ਦੋ ਮੇਨ ਜਿਹੜੀਆਂ ਵਾ ਉਹ ਲਾਵਾਂਗੇ ਆਪਾਂ ਕਪੂਰ ਸਾਲ ਦੀਆਂ। ਫਿਰ ਕਪੂਰ ਸਾਲ ਦੀ ਲੱਕੜ ਥੋੜ੍ਹੀ ਵਧੀਆ ਹੁੰਦੀ ਹੈ। ਲੈ ਘੁਮਾਇਆ ਕਿ ਤੋੜ ਹੀ ਦਿੱਤਾ ਕਿਸੇ ਨੇ ਤੇ ਇੱਧਰ ਗੱਡੀ ਮਾਰਤੀ ਸੀ ਕਿਸੇ ਨੇ ਕੱਲ੍ਹ ਪਰਸੋਂ। ਉੱਥੇ ਦੀਪ ਦੇ ਘਰ ਲੱਗੀ ਗੱਡੀ ਉੱਧਰ ਬੈਕ ਸਾਈਡ, ਉਹਨੇ ਬਾਹਰ ਹੀ ਗੱਡੀ ਲੱਗਦੀ ਆ ਗਲੀ 'ਚ, ਮਗਰੋਂ ਕਿਸੇ ਨੇ ਮੋਟਰਸਾਈਕਲ ਮਾਰਤਾ, ਕੀ ਮਾਰਤਾ, ਉਹ ਮਗਰੋਂ ਵੀ ਥੱਲੇ ਵੀ ਪਲੇਟ ਵੀ ਚਿੱਬੀ ਕਰਤੀ ਆ ਅਤੇ ਆਹ ਵੀ ਚਿੱਬਾ ਹੋ ਗਿਆ, ਬੰਪਰ ਵੀ ਬੈਕ ਵਾਲਾ ਜਿਹੜਾ। ਚਲੋ ਵੇਖਾਂਗੇ, ਇਹਨੂੰ ਥੋੜ੍ਹੀ ਜਿਹੀ ਕਰਾ ਦਾਂਗੇ, ਰੰਗ ਸੰਗ ਲੱਥ ਗਿਆ ਇੱਥੋਂ, ਟੇਪ ਟੂਪ ਕਰਾ ਦਾਂਗੇ ਥੋੜ੍ਹੀ ਬਹੁਤ। ਆਪਾਂ ਚੱਲੇ ਸੀ, ਚਾਹ ਆ ਗਈ, ਡੈਡੀ ਹੁਣ ਵੀ ਆ ਗਏ ਨੇ ਇੱਧਰ, ਫਿਰ ਆਪਾਂ ਚੱਲੀਏ ਚਾਹ ਪੀ ਕੇ।
ਬਿਲਕੁਲ ਠੀਕ ਹੈ।
ਡੈਡੀ ਨੂੰ ਆ ਰਿਹਾ ਫੋਨ ਕੋਈ।
ਮੰਮੀ ਵੀ ਆ ਗਏ ਆ। ਮੰਮੀ ਵੀ ਆ ਕੇ ਇੱਧਰ ਲੈ ਗਏ ਗਲਾਸ, ਗਲਾਸੀ ਗਲਾਸੀ ਲੈ ਗਏ।
ਹਾਂ ਹਾਂ ਸਹੀ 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 ਗੱਲ, ਹਾਂਜੀ।
ਚਾਹ ਥੋੜੀ ਕਰ ਲਈ ਹੈ ਨਾ।
ਤੁਸੀਂ ਚਾਹ ਪੀਣੀ ਪਿਆ?
ਆਹੋ, ਮੇਰੀ ਆ ਜਾ।
ਮੈਂ ਦੇ ਦੇ।
ਕਿਉਂ?
ਡਾਕਟਰ ਨੇ ਕਿਹਾ ਪੀਣੀ, ਮੈਂ ਕਿਹਾ ਫੇਰ ਪੀ ਜਾਂਦੀ
ਠੀਕ ਆ, ਠੀਕ
ਡਾਕਟਰ ਕਹਿੰਦਾ ਨਾਲ
ਨਹੀਂ।
ਠੀਕ ਠੀਕ ਆ, ਠੀਕ ਆ ਜੀ।
ਬੇਸਣ ਨਾਲ ਪਕੌੜੇ ਨਾ ਪੀਣਾ। ਚਲੋ ਪੀ ਲਓ ਚਾਹ। ਆ ਮੇਰੇ ਖਿਆਲ ਨਾਲ ਫਿੱਕੀ ਹੈ ਤੁਹਾਡੀ ਆ ਹੋਈ ਸ਼ਾਇਦ।
ਪੀ ਕੇ ਵੇਖ ਲਓ ਮੇਰੀ।
ਉਹ ਕਹਿੰਦਾ।
ਚਲੋ ਚੱਲੀਏ ਆਪਾਂ ਫਿਰ। ਇਹ ਲੱਕੜ ਮੰਡੀ ਪਹੁੰਚ ਗਏ ਆਪਾਂ। ਆ ਗੱਟੂ ਦੋ ਲੱਲੇ ਨੇ ਲੱਗੇ ਨੇ ਚੀਰਨ ਹੁਣ। ਚੀਰ ਕੇ ਤੇ ਰਕਸ਼ਾ ਖੜ ਕੇ ਤੇ ਆਪਾਂ ਲੈ ਜਾਣੀ ਚਰਾ ਕੇ। ਕਪੂਸ ਵਾਲੀ ਲੱਕੜ ਹੀ ਆਪਾਂ ਲਈਏ ਵੈਸੇ। ਠੰਡ ਬਹੁਤ ਜ਼ਿਆਦਾ ਇੱਧਰ। ਗੱਡੀ ਵੀ ਧੋਤੀ ਆਪਾਂ। ਗੱਡੀ ਬਹੁਤ ਗੰਦੀ ਹੋਈ ਸੀ, ਤਿੰਨ ਚਾਰ ਦਿਨ ਹੋਏ ਜੋ ਕੰਮ ਤੋਂ ਉੱਧਰੋਂ ਆਏ ਆ, ਗੱਡੀ ਸਾਫ਼ ਹੀ ਨਹੀਂ ਕੀਤੀ ਗੱਡੀ। ਗੱਡੀ ਤੇ ਆਪਾਂ ਧੋਤੀ। ਆਪਾਂ ਨੂੰ ਗਿਫਟ ਮਿਲਿਆ ਸੀ। ਲਓ ਜੀ, ਗਿਫਟ ਵੀ ਲਾਤਾ ਜਿਹੜਾ ਆਪਾਂ ਨੂੰ ਮਿਲਿਆ ਹੈ। ਵਧੀਆ ਲੱਗਣ। ਹੁਣ ਲੱਗੇ ਬਣ ਟੋਸਟ ਤੇ ਆਲੂ ਮਿਕਸ ਹੋ ਚੁੱਕੇ ਤੇ ਬਰਾਊਨ ਬ੍ਰੈਡ।
ਇੱਧਰ ਲੱਗੇ ਨੇ ਟੋਸਟ ਬਣਾਉਣ। ਚਾਹ ਬਣਾ ਲਈ ਪਹਿਲਾਂ ਦੀ, ਦੋ ਵਾਰਾਂ ਗਰਮ ਕਰਕੇ ਪੀਣ ਦੀ ਕੋਸ਼ਿਸ਼ ਕੀਤੀ, ਪਰ ਫੇਰ ਠੰਡੀ ਹੋ ਗਈ। ਪਹਿਲਾਂ ਤਾਂ ਬਣਾਈ, ਪਹਿਲਾਂ ਲੈ ਖੜੀ ਅੰਦਰ ਚਾਹ ਤੇ ਮਿੱਠਾ ਜ਼ਿਆਦਾ ਪਾਤਾ।
ਆਲੂ ਹੁਣ ਤੇਰਾ ਬਲੌਗ।
ਬੰਦ ਕਰ ਦੋ ਗੈਸ। ਇਹ ਕਹਿੰਦੇ ਟੋਸਟ ਖਾਣੇ ਆ, ਮੈਂ ਕਿਹਾ ਬਣਾ ਲਓ। ਆਲੂ ਉਬਾਲ ਲਏ ਆ, ਵਿੱਚ ਜਿਹੜਾ ਮਟੀਰੀਅਲ ਉਹ ਪਾ ਦਿੱਤਾ, ਪਿਆਜ਼, ਧਨੀਆ, ਮਿਰਚਾਂ, ਨਮਕ, ਮਸਾਲਾ। ਇਹਦੇ ਵਿੱਚ ਬਣਾਵਾਂਗੇ ਸੈਂਡਵਿਚ। ਇਹਦੇ ਵਿੱਚ ਬਹੁਤ ਵਧੀਆ ਸੈਂਡਵਿਚ ਬਣਦੇ ਆ, ਹੱਥ ਨਾਲ ਨਹੀਂ ਬਣਦੇ, ਤਵੇ ਦੇ ਉੱਪਰ ਸਹੀ ਨਹੀਂ ਬਣਦੇ। ਪਹਿਲਾਂ ਪਾਵਾਂਗੇ ਟਮਾਟੋ ਸੌਸ।
ਬਸ ਬਸ, ਬਹੁਤ ਬਾਤ ਹੀ ਯਾਰ।
ਨਹੀਂ ਨਹੀਂ, ਇੰਨੀ ਕੁ ਹੁੰਦੀ ਹੈ।
ਹੈਂ? ਚਲੋ ਆਲੂ
ਪਨੀਰ ਵਾਲੇ ਸੈਂਡਵਿਚ ਵੀ ਬਹੁਤ ਵਧੀਆ ਹੁੰਦੇ ਤੇ ਆਲੂ ਵਾਲੇ ਵੀ ਅਸੀਂ ਹੁੰਦੇ। ਕਿਸੇ ਦਿਨ ਪਨੀਰ ਲਿਆਇਓ, ਉਹਦੇ ਮੈਂ ਤੁਹਾਨੂੰ ਬਣਾ ਕੇ ਦਵਾਂਗੀ, ਬੜੇ ਵਧੀਆ ਬਣਦੇ ਆ ਪਨੀਰ ਵਾਲੇ ਬਹੁਤ।
ਪਨੀਰ ਵਾਲੇ, ਇਕੱਲੇ ਪਨੀਰ ਵਾਲੇ। ਇਹਨਾਂ ਇਹਨਾਂ 'ਚ ਮਸਾਂ ਪਨੀਰ ਪਾਏ ਪਨੀਰ ਵਾਲੇ ਬਣ ਜਾਣੇ।
ਪਨੀਰ ਹੈ ਨਹੀਂ।
ਇਹਨਾਂ ਨੇ ਮਟੀਰੀਅਲ ਲਾਉਣਾ, ਮੁੜ ਕੇ ਬਾਹਰ ਨਿਕਲ ਜਾਣਾ ਸਾਰਾ ਮਟੀਰੀਅਲ।
ਨਹੀਂ ਨਹੀਂ, ਚੱਲ ਇਹ 'ਚ ਜ਼ਿਆਦਾ ਪਾਤਾ, ਅੱਗੇ ਆਲੂਆਂ 'ਚ ਥੋੜ੍ਹਾ। ਕਹਿੰਦੇ ਨੇ ਪਹਿਲਾਂ ਗਲਤੀ ਤੇ ਫਿਰ ਗਲਤੀ ਕਰਕੇ ਅਕਲ ਆਉਂਦੀ।
ਇਹ 'ਤੇ ਪਾ ਦੋ ਹੋਰ।
ਪਾ ਦਿਓ, ਪਾ ਦਿਓ, ਹੋਰ ਪਾ ਦਿਓ। ਇਹ ਵੱਖਰਾ ਇਹਦੇ ਨਾਲ ਥੋੜ੍ਹੀ ਜੋੜਨਾ, ਇਹਦੇ ਉੱਤੇ ਵੱਖਰੇ ਬ੍ਰੈਡ ਲਾਉਣੇ ਆ। ਚਲੋ ਉੱਧਰ ਲਾਓ ਫਿਰ। ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਚਲੋ ਜੀ, ਨਾਲ ਨਾਲ ਹੀ ਸਾਰੇ ਕੰਮ ਕਰਨੇ ਚਾਹੀਦੇ। ਵੈਰੀ ਗੁੱਡ, ਸ਼ਾਬਾਸ਼। ਇੱਦਾਂ ਇੱਦਾਂ ਹੀ ਅਸੀਂ ਟੋਸਟ ਰੱਖਦੇ ਵਿੱਚ। ਤੇ ਹੁਣ ਜਦੋਂ ਤੱਕ ਆਹ ਲਾਲ ਬੱਤੀ ਟ੍ਰਿਪ ਨਹੀਂ ਹੁੰਦੀ, ਉਹਨਾਂ ਚਿਰ ਵੇਟ ਕਰਨੀ ਪੈਣੀ। ਨਾ ਜੋ ਵੀ ਟੋਸਟ ਖਾ ਲਓ, ਟੋਸਟ ਹੋ ਚੁੱਕੇ ਰੈਡੀ। ਫਿਰ ਚੁੱਲ੍ਹਾ ਬਾਲ ਲਿਆ ਅਸੀਂ।
ਮਾਰਨਾ ਪੈਂਦਾ ਫਿਰ ਵੀ।
ਕੜਾਹੀ ਸੜ ਜਾਣੀ ਜੇ ਪਹਿਲਾਂ ਹੀ।
ਹੂੰ
ਜਦੋਂ ਸਾਡੇ ਨਿਆਣੇ ਸੀ ਨਾ ਉਦੋਂ ਆ ਜਾ ਵਿਚਾਰੇ, ਉਦੋਂ ਨੀ ਇਹ ਕੰਮ ਵੈਪਰ ਵੂਪਰ ਹੈ ਨਹੀਂ ਉਦੋਂ।
ਚੁੱਲ੍ਹਾ ਬਾਲ ਲਿਆ,
ਨਾ, ਹੁਣ ਹੀ ਚੱਲੇ ਆ।
ਖਾਲੀ ਕੜਾਈ ਉੱਤੇ ਰੱਖੀ ਐ। ਦੱਸ ਲੈਂਦਾ ਨੀ ਦੁੱਧ? ਖੋਇਆ ਲੱਗੇ ਬਣਾਉਣ, ਵੇਖਦੇ ਹਾਂ ਦੋ ਕਿਲੋ ਦੁੱਧ ਚੋਂ ਕਿੰਨਾ ਖੋਇਆ ਨਿਕਲਦਾ।
ਆ ਕਿੰਨਾ, ਦੋ ਕਿਲੋ
ਹਾਂ, ਕਿਉਂ ਵੀ?
ਹੁਣ ਤੇ ਕਿੰਨਾ ਕੁ ਕੌਲੀ ਕੁ ਨਿਕਲ ਜੂਗਾ।
ਆ? ਖੋਲ ਹਾਂ।
ਲਓ ਮੈਂ ਖੋਲਦਾ, ਛੱਡੋ। ਬੜਾ ਵਾ। ਹੁਣ ਇਹ 'ਚ ਧਿਆਨ ਰੱਖਣਾ ਪੈਣਾ ਵਾ, ਫਿਰ ਥੱਲੇ ਨਾ ਲੱਗ ਜੇ। ਹੈਂ, ਵੀ ਖੋਆ ਮਾਰਨ ਦੀ ਤਿਆਰੀ। ਦੋ ਕਿਲੋ ਦੁੱਧ ਪਾ ਲਿਆ ਅਸੀਂ, ਬੜਾ ਦੋ ਕਿਲੋ ਹੀ ਵਿੱਚੋਂ ਜ਼ਿਆਦਾ ਨਹੀਂ ਤੇ ਇੱਕ ਕੌਲੀ ਨਿਕਲ ਆਊਗੀ ਖੋਏ ਦੀ,
ਹੂੰ।
ਹਨਾ? ਬਹਿ ਜਾ ਹੋ ਗਈ ਨਾ, ਮੈਂ ਕਹਿੰਦਾ ਤੇ ਬਹਿ ਜਾ, ਬਹਿ ਕਾਹਦੀ ਹੋ ਗਈ ਤੇ ਅੱਗ ਹੀ ਬੜੀ ਤੇਜ਼ ਹੋ ਗਈ ਹੈ, ਅੱਖਾਂ 'ਚ ਧੂੰਆਂ ਪੈ ਗਿਆ ਬਹੁਤ ਜ਼ਿਆਦਾ।
ਐਡਾ ਪੈਣ ਡਿਆ।
ਦੁੱਧ ਵੀ ਘਟਦਾ ਜਾਣ ਡਿਆ ਹੁਣ ਨਾ,
ਹਾਂ,
ਉਹਨਾਂ ਲੱਗਦਾ ਦਿੱਤਾ ਹੀ ਘੱਟ ਵਾ।
ਘੱਟ ਕੇ ਦਿੱਤਾ, ਬਾਲ ਹੀ ਸੜਿਆ ਵਾ।
ਦੋ ਕਿਲੋ ਦੁੱਧ ਬੜਾ ਹੁੰਦਾ। ਹਾਂ, ਕਿ ਜਰਾ ਕਰਕੇ ਗਾੜੇ।
ਖੋਇਆ ਭਾਵੇਂ ਨਿਕਲਿਆ ਨਾ, ਦੁੱਧ ਖਤਮ ਹੋ ਜੇ ਸਾਰਾ, ਦੁੱਧ 'ਚ ਪਾਣੀ ਪਾਇਆ ਹੋਵੇ ਉਹਨਾਂ ਨੇ। ਡੇਅਰੀ ਤੋਂ ਦੁੱਧ ਲਿਆਂਦਾ ਹੋਵੇ, ਤੁਹਾਨੂੰ ਪਤਾ ਮਿਲਾਵਟ ਬੜੀ ਕਰਦੇ ਹਨ।
ਚੱਲ ਜਿੰਨਾ ਨਿਕਲੂ ਓਨਾ ਸਹੀ, ਉਹ ਚਮ ਚਮਚਾ ਦੋ ਚਮਚੇ ਪਾ ਲਈ।
ਹੂੰ ਇੱਧਰ ਪ੍ਰਮੋਸ਼ਨ ਦੀ ਗੱਲ ਚੱਲਣ ਡਈ ਤੇ ਮੰਮੀ ਕਹਿੰਦੀ ਹੈ ਕਿ ਬਸ ਇਹ ਕਿਹੜਾ ਕੰਮ ਆ, ਪ੍ਰਮੋਸ਼ਨ ਤਾਂ ਇੱਕ ਮਿੰਟ 'ਚ।
ਅਗਲੀ ਨੂੰ ਪਤਾ ਲੱਗ ਜੂ। ਹਾਂ।
ਉਹ ਨੇਲਾਂ ਦੀ ਪ੍ਰਮੋਸ਼ਨ ਕਰਨੀ ਆ ਤੇ ਇੱਕ ਪਾਰਸਲ ਆਇਆ ਉਹਦੀ ਵੀ ਕਰਨੀ ਆ।
ਇਹ ਵੀ ਚੀਜ਼ ਆਉਂਦੀ ਹੁੰਦੀ ਕਰਿਆ ਕਰੋ, ਰਾਤ ਨੂੰ ਬੰਦਾ ਕਰ ਲੇ।
ਠੰਡ ਹੀ ਬੜੀ ਹੈ ਤੇ ਆਹੋ ਅੱਜ ਕਰ ਦਿੰਦੇ ਦੋਵੇਂ ਪ੍ਰਮੋਸ਼ਨਾਂ ਕਰ ਦੇਣੀਆਂ ਅੱਜ।
ਰਸੋਈ 'ਚ ਬਹਿ ਕੇ ਰਾਤ ਕਰ ਲਿਓ।
ਹੈਗੇ ਨਹੀਂ?
ਹੋਰ ਇਹ ਕਿਹੜਾ ਭਾਰਾ ਕੰਮ ਆ।
ਬੋਲਣਾ ਹੀ ਹੈ ਨਾ ਮੰਮੀ, ਕਿਆ ਚੀਜ਼ ਇੱਦਾਂ ਹੀ ਆ, ਇੱਦਾਂ ਹੀ ਹਨਾ।
ਸਤਿ ਸ੍ਰੀ ਅਕਾਲ ਜੀ ਮੈਡਮ ਜੀ, ਆਏ ਤੁਹਾਨੂੰ ਤੁਹਾਡੇ ਨਹੁੰ ਆਏ ਸੀ, ਬਹੁਤ ਪਸੰਦ ਆਏ ਆ।
ਇਹ ਹੈਗਾ ਵੇਸਣ,
ਹੂੰ।
ਵੇਸਣ ਵੇਸਣ ਜਿਹੜਾ ਸੁੱਟਿਆ ਹੁੰਦਾ।
ਜਿਹੜਾ ਵੇਸਣ ਪਿਆ ਸੀ ਬਣਾਇਆ ਸੀ ਆਪਣੇ ਵਾਸਤੇ ਮੈਂ, ਤਾਂ ਉਹ ਹੀ ਤੋੜ ਕੇ ਤੇ ਹੁਣ ਉਹ ਖੋਏ ਦੇ ਵਿੱਚ ਪਾ ਦੇਣਾ। ਇਹ ਕੁੱਟਦੇ ਪਏ ਨੇ।
ਮੈਂ ਬਣ ਗਿਆ ਖੋਇਆ ਵੀ ਕਿੰਨਾ ਕੁ ਰਹਿ ਗਿਆ।
ਤੇ ਕੌਲੀ ਕੇ ਨਿਕਲ ਜਾਣਾ, ਨਿਕਲ ਗਿਆ ਕੌਲੀ।
ਚੱਲ ਕਿਲੋ ਕਾ ਸੀ ਤੇ ਪਾ ਦੇਣਾ ਵਿੱਚ ਆਪਾਂ ਵੇਖੋ। ਦੂਜੀ ਵਾਰ ਖੋਇਆ ਬਣਾਇਆ, ਹੁਣ ਵੇਖੋ ਬਣਦੀ ਗੱਲ ਕਿੰਨੀ। ਅੱਗੇ ਪੰਜੀਰੀ ਸੀ ਜਿਹੜੀ, ਪੰਜੀਰੀ ਜਿਹੜਾ ਵੇਸਣ ਜਿਹਾ ਅੱਗੇ ਬਣਾਇਆ ਸੀ ਉਹ ਸਹੀ ਨਹੀਂ ਸੀ ਬਣਿਆ, ਤੇ ਹੁਣ ਇਹ 'ਚ ਖੋਇਆ ਪਾ ਤਾ, ਹੁਣ ਦਾ ਟੇਸਟ ਹੋ ਗਿਆ, ਤਾਂ ਹੀ ਖਾ ਖਾਧਾ ਜਾ ਰਿਹਾ। ਵੇਖੋ ਮੰਮੀ ਦੀ ਮਿਹਨਤ ਨਾਲ ਬਣਿਆ ਬਹੁਤ, ਮੰਮੀ ਨੇ ਬੜੀ ਮਿਹਨਤ ਲਾਈ। ਅਸਲ 'ਚ ਇਹ ਚੀਜ਼ਾਂ ਚੁੱਲ੍ਹੇ 'ਤੇ ਬਣਦੀਆਂ, ਜਿੱਦਾਂ ਮਰਜ਼ੀ ਬੰਦਾ। ਚਲੋ ਵੇਖਿਆ ਜਾ ਰਿਹਾ ਸੀਰੀਅਲ,
ਸੀਰੀਅਲ, ਫਿਲਮ ਲਾਈ, ਫਿਲਮ।
ਨਾਟਕ, ਫਿਲਮ।
ਆ ਦੀਦੀ ਨੇ ਬਹੁਤ ਹੀ ਪਿਆਰੇ ਨੇਲਸ ਭੇਜੇ ਨੇ ਤੇ ਉਹਨਾਂ ਦੀ I D ਅਸੀਂ ਮੈਂਸ਼ਨ ਕਰਾਂਗੇ। ਆਹ ਵਾਲੀ I D ਹੈ ਉਹਨਾਂ ਦੀ ਤੇ ਤੁਸੀਂ ਵੀ ਉਹਨਾਂ ਕੋਲ ਬਹੁਤ ਪਿਆਰੇ ਨੇਲਸ ਮੰਗਾ ਸਕਦੇ ਹੋ ਸਾਰੇ ਜਣੇ।
ਹਾਂਜੀ, ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ, ਰੱਬ ਰੱਖਾ।